ਟੀਮ ਇੰਡੀਆ ਦਾ ਦਿੱਗਜ ਆਲਰਾਊਂਡਰ ਤੇ ਨਿਊਜ਼ੀਲੈਂਡ ਖਿਲਾਫ ਸੀਰੀਜ਼ 'ਚ ਦਮਦਾਰ ਖੇਡ ਵਿਖਾ ਰਹੇ ਰਵਿੰਦਰ ਜਡੇਜਾ ਨੂੰ ਮੈਚ ਫੀਸ ਤੇ ਜੁਰਮਾਨਾ ਲਗਾਇਆ ਗਿਆ। ਜਡੇਜਾ ਨੂੰ ਮੈਚ ਫੀਸ ਤੇ 50% ਜੁਰਮਾਨਾ ਕੀਤਾ ਗਿਆ। ਅਜਿਹਾ ਜਡੇਜਾ ਦੀ ਇੱਕੋ ਗਲਤੀ ਨੂੰ ਕਈ ਵਾਰ ਦੁਹਰਾਉਣ ਕਾਰਨ ਹੋਇਆ। ਨਿਊਜ਼ੀਲੈਂਡ ਖਿਲਾਫ ਇੰਦੌਰ 'ਚ ਖੇਡੇ ਜਾ ਰਹੇ ਟੈਸਟ ਸੀਰੀਜ਼ ਦੇ ਆਖਰੀ ਮੈਚ 'ਚ ਜਡੇਜਾ ਨੇ ਪਿੱਚ ਤੇ ਸੈਂਸਿਟਿਵ ਏਰੀਆ ਤੇ ਭੱਜਣ ਦੀ ਗਲਤੀ ਕੀਤੀ। ਖਾਸ ਗੱਲ ਇਹ ਸੀ ਕਿ ਜਡੇਜਾ ਨੇ ਇਹ ਗਲਤੀ ਕਈ ਵਾਰ ਦੁਹਰਾਈ। ਜਡੇਜਾ ਨੇ ਅੰਪਾਇਰ ਨੂੰ ਅਫੀਸ਼ੀਅਲ ਵਾਰਨਿੰਗ ਦੇਣ ਲਈ ਮਜਬੂਰ ਕਰ ਦਿੱਤਾ। ਨਾਲ ਹੀ 5 ਰਨ ਦੀ ਪੈਨਲਟੀ ਵੀ ਲੱਗੀ, ਜਦਕਿ 3 ਡੀਮੈਰਿਟ ਪੁਆਇੰਟ ਵੀ ਮਿਲੇ ਨੇ। ਸਾਊਥ ਅਫਰੀਕਾ ਨੇ ਐਤਵਾਰ ਨੂੰ ਸੇਂਟ ਜਾਰਜ ਪਾਰਕ 'ਚ ਚੌਥੇ ਵਨਡੇ ਮੈਚ 'ਚ ਆਸਟ੍ਰੇਲੀਆ ਨੂੰ 6 ਵਿਕਟਾਂ ਨਾਲ ਹਰਾ ਦਿੱਤਾ। ਸਾਊਥ ਅਫਰੀਕਾ ਨੇ ਆਸਟ੍ਰੇਲੀਆ ਤੋਂ ਮਿਲੇ 168 ਰਨਾਂ ਦੇ ਟੀਚੇ ਨੂੰ 87 ਗੇਂਦਾਂ ਪਹਿਲਾਂ ਹੀ ਹਾਸਲ ਕਰ ਲਿਆ। ਇਸ ਦੇ ਨਾਲ ਹੀ ਅਫਰੀਕੀ ਟੀਮ ਨੂੰ 5 ਮੈਚਾਂ ਦੀ ਸੀਰੀਜ਼ ਵਿੱਚ 4-0 ਦੀ ਬੜ੍ਹਤ ਹਾਸਲ ਹੋ ਗਈ ਹੈ। ਐਤਵਾਰ ਨੂੰ ਤੀਜੇ ਟੈਸਟ ਮੈਚ ਵਿਰਾਟ ਅਤੇ ਰਹਾਣੇ ਦੀਆਂ ਸ਼ਾਨਦਾਰ ਪਾਰੀਆਂ ਨੂੰ ਵੇਖਦੇ ਕੀਵੀ ਟੀਮ ਦੇ ਕੋਚ ਮਾਈਕ ਹੇਸਨ ਨੇ ਕੋਹਲੀ ਦੀ ਜੰਮ ਕੇ ਤਾਰੀਫ ਕੀਤੀ। ਹੇਸਨ ਮੁਤਾਬਕ ਹਰ ਗੇਂਦ ਤੇ ਬਿਹਤਰੀਨ ਸ਼ਾਟ ਲਗਾਏ ਗਏ। ਹੇਸਨ ਮੁਤਾਬਕ ਉਹ ਆਪਣੀ ਯੋਜਨਾ ਤੇ ਅਮਲ ਕਰ ਰਹੇ ਸੀ, ਪਰ ਉਹਨਾਂ ਦੀ ਯੋਜਨਾ ਨੂੰ ਫੇਲ ਕਰ ਦਿੱਤਾ ਗਿਆ। ਸਕੂਲ ਕ੍ਰਿਕਟ ਵਿੱਚ ਹਰ ਟੀਮ 'ਚ 14 ਖਿਡਾਰੀਆਂ ਨੂੰ ਖਿਡਾਉਣ ਦੇ ਸਚਿਨ ਤੇਂਦੁਲਕਰ ਦੇ ਵਿਚਾਰ ਨੂੰ ਮੁੰਬਈ ਕ੍ਰਿਕਟ ਸੰਘ ਨੇ ਹਰੀ ਝੰਡੀ ਵਿਖਾ ਦਿੱਤੀ ਹੈ। MCA ਨੇ ਹਾਲ ਹੀ 'ਚ ਇੱਕ ਪ੍ਰਸਤਾਵ ਪੇਸ਼ ਕੀਤਾ, ਜਿਸ ਦੇ ਤਹਿਤ ਹਰ ਸਕੂਲ ਪੱਧਰ ਦੀ ਟੀਮ 'ਚ 11 ਦੀ ਥਾਂ 14 ਖਿਡਾਰੀਆਂ ਨੂੰ ਖੇਡਣ ਦਿੱਤਾ ਜਾਏਗਾ।